ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਅੰਮ੍ਰਿਤਪਾਲ ਜੀ ਲਾਰਡ ਕ੍ਰਿਸ਼ਨਾ ਕਾਲਜ ਦੇ ਵਿੱਚ ਅਹ, ਨੌ- ਦੋ ਹਜ਼ਾਰ ਨੌਂ ਚ ਉਹਨਾਂ ਐਡਮਿਸ਼ਨ ਲਈ ਆ ਤੇ ਇੱਥੇ ਹੀ ਪੜ੍ਹੇ ਆ। ਤੇ ਮੈਂ ਉਹਨਾਂ ਦੀ ਜਾਂ- ਜਦੋਂ ਮੈਨੂੰ ਪਤਾ ਲੱਗਾ ਵੀ ਅੰਮ੍ਰਿਤ ਛਕਾ ਰਹੇ ਆ, ਜਦੋਂ ਕੋਈ ਸਾਡੇ ਕਾਲਜ ਦਾ ਸਟੂਡੈਂਟ ਉੱਪਰਲੀਆਂ ਛੂਹਣ ਲੱਗ ਪਏ, ਭਾਵੇਂ ਅਫਸਰ ਹੋਵੇ ਜਾਂ ਕੋਈ ਸੰਤ ਰੂਪ ਹੋਵੇ ਜਾਂ ਪੋਲੀਟੀਕਲ ਹੋਵੇ, ਉਸ ਵੇਲੇ ਫਿਰ ਅਸੀਂ ਉਹਦਾ ਪਤਾ ਕਰਾਉਂਦੇ ਆ ਵੀ ਇਹ ਕਿਸ ਤਰ੍ਹਾਂ, ਇਹਦਾ ਕੀ ਬੈਕਗ੍ਰਾਉਂਡ ਸੀ। ਫਿਰ ਉਸ ਤੋਂ ਬਾਅਦ ਮੈਂ ਅੰਮ੍ਰਿਤਪਾਲ ਬਾਰੇ ਪਤਾ ਕਰਾਇਆ ਉਹਦੇ ਟੀਚਰ ਕੋਲੋਂ, ਐਚਓਡੀ ਕੋਲੋਂ, ਫਿਰ ਪ੍ਰਿੰਸੀਪਲ ਮੈਂ ਇੱਥੇ ਬੁਲਾਇਆ। ਮੈਂ ਕਿਹਾ ਅੰਮ੍ਰਿਤਪਾਲ ਕਿਹੋ ਜਿਹਾ ਬੱਚਾ ਸੀਗਾ? ਉਹਨਾਂ ਫਿਰ ਮੈਨੂੰ ਇਹ ਗੱਲ ਦੱਸੀ ਵੀ ਬਹੁਤ ਸਧਾਰਨ, ਬਹੁਤ ਸਿੰਪਲ ਤੇ ਪੜ੍ਹਾਈ ਦੇ ਵਿੱਚ ਬਹੁਤ ਅੱਗੇ ਜਾਣ ਵਾਲਾ ਤੇ ਚੰਗੀ ਸੋਚ ਦੇ ਰੱਖਣ ਵਾਲਾ, ਤੇ ਕਾਲਜ ਦੇ ਜਿੱਦਾਂ ਬੂਟਿਆਂ ਦਾ ਇਹ ਜਿਹੇ ਧਿਆਨ ਰੱਖਣਾ ਵੀ ਬੱਚਿਆਂ ਨੂੰ ਨਾ ਛੇੜਨ ਦੇਣਾ। ਤੇ ਮੈਨੂੰ ਨਾ ਇੱਕ ਹੋਰ ਬੜੀ ਅਜੀਬ ਗੱਲ ਦੱਸੀ ਵੀ ਚਾਰ ਪੰਜ ਲੜ- ਇਹ ਲੜਕੀਆਂ ਤੇ ਲੜਕਿਆਂ ਦਾ ਇਕੱਠਾ ਕਾਲਜ ਹੈ। ਚਾਰ ਪੰਜ ਲੜਕੇ ਕਿਸੇ ਲੜਕੀ ਨਾਲ ਥੋੜਾ ਹਿਲਜੁਲ ਕਰਨ ਲੱਗ ਪਏ, ਇਹਨੂੰ ਪਤਾ ਲੱਗਾ। ਇਹ ਕਹਿੰਦਾ ਵੀ ਗੱਲ ਸੁਣੋ, ਇਹ ਆਪਣੀਆਂ ਭੈਣਾਂ ਨੇ, ਇਹ ਕਾਲਜ 'ਚ ਮੈਂ ਕੰਮ ਨਹੀਂ ਹੋਣ ਦੇਣਾ, ਤੇ ਜੇ ਇੱਕ ਵਾਰੀ ਮੈਂ ਤੁਹਾਨੂੰ ਅਹ, ਛੱਡਦਾ, ਜੇ ਅਗਲੀ ਵਾਰੀ ਵਾਰਨਿੰਗ ਵੀ ਦੇਣਾ, ਅਗਲੀ ਵਾਰੀ ਕੋਈ ਇਹੋ ਜਿਹਾ ਬੱਚਾ ਕੰਮ ਕਰੇ। ਇਹ ਮੈਨੂੰ ਪ੍ਰਿੰਸੀਪਲ ਨੇ ਦੱਸੀਆਂ ਸਾਰੀਆਂ ਗੱਲਾਂ, ਕਿਉਂਕਿ ਬੱਚਿਆਂ ਦਾ ਲਿੰਕ ਪ੍ਰਿੰਸੀਪਲ ਤੇ ਟੀਚਰ ਨਾਲ ਹੁੰਦਾ ਹੈ। ਅਸੀਂ ਬੱਚੇ ਬਾਰੇ ਉਦੋਂ ਪੁੱਛਦੇ ਹਾਂ ਜਦੋਂ ਬੱਚਾ ਅਹ, ਕਿਤੇ ਉੱਪਰ ਅਫਸਰ ਲੱਗ ਜੇ ਜਾਂ ਕੋਈ ਅੱਛੀ ਜਗ੍ਹਾ ਤੇ ਬੈਠ ਜੇ। ਫਿਰ ਮੈਂ ਤੇ ਕਾਫੀ ਇਹਦੇ ਬਾਰੇ ਸਾਡੀ ਚਰਚਾ ਵੀ ਹੋਈ। ਫਿਰ ਸਾਨੂੰ ਪ੍ਰੈਸ ਵਾਲਿਆਂ ਨੇ ਪੁੱਛਿਆ, ਇਹ ਜਦੋਂ ਕੋ ਇਹ- ਇਹਦੇ ਤੇ ਆ ਘਟਨਾ ਆਈ ਹੈ ਫੜਨ ਫੜਾਉਣ ਵਾਲੀ, ਪ੍ਰੈਸ ਵਾਲਿਆਂ ਨੇ ਸਾਨੂੰ ਫੋਨ ਕੀਤੇ, ਕਹਿੰਦੇ ਜੀ ਕਿਹੋ ਜਿਹਾ ਬੱਚਾ ਸੀ? ਮੈਂ ਕਿਹਾ ਬੱਚਾ ਤੇ ਬਹੁਤ ਵਧੀਆ ਸੀਗਾ, ਪਰ ਹੁਣ ਵੀ ਚੰਗੇ ਕੰਮ ਕਰਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਨਸ਼ਾ ਛਡਾਉਂਦਾ ਸੀ। ਪਰ ਇਹ ਜਿਹੜਾ ਸਰਕਾਰ ਨੇ ਕੀਤਾ, ਮੈਂ ਕਿਹਾ ਵੀ ਇਹ ਸਾਨੂੰ ਚੰਗਾ ਨਹੀਂ ਲੱਗਾ ਵੀ ਇੱਕ ਚੰਗੇ ਪਾਸੇ ਲੋਕਾਂ ਨੂੰ ਲਾਉਂਦਾ ਸੀ, ਗੁਰੂ ਦੇ ਲੜ ਲਾਉਂਦਾ ਸੀਗਾ ਤੇ ਅੰਮ੍ਰਿਤ ਅਹ ਅੰਮ੍ਰਿਤ ਛਕਾਉਂਦਾ ਸੀ ਔਰ ਅਹ, ਨਸ਼ਾ ਛਡਾਉਂਦਾ ਸੀ, ਔਰ ਕਾਫੀ ਬੱਚਿਆਂ ਨੇ ਨਸ਼ਾ ਵੀ ਛੱਡਿਆ ਉਹਦੇ ਕਹਿਣ ਤੇ। ਤੇ ਸਾਨੂੰ ਇਸ ਗੱਲ ਦਾ ਵੀ ਦੁੱਖ ਹੋਇਆ ਵੀ ਇਹ ਇਹ ਗਲਤ ਹੋਇਆ ਜੋ ਸਰਕਾਰਾਂ ਕਰਦੀਆਂ ਨੇ।
ਲੈ ਕੇ ਤੁਰਨ ਵਾਲਾ ਵੀਰ ਹੈ।
ਇੱਥੇ ਇੱਥੇ ਤਿੰਨ ਹਜ਼ਾਰ ਸਟੂਡੈਂਟ ਪੜ੍ਹਦਾ ਸੀ ਉਸ ਵੇਲੇ ਜਦੋਂ ਅੰਮ੍ਰਿਤਪਾਲ ਸੀਗਾ ਕਾਲਜ ਦੇ ਵਿੱਚ, ਤੇ ਕੁਝ ਹਿੰਦੂਆਂ ਦੇ ਬੱਚੇ ਸੀ, ਕੁਝ ਸਿੱਖਾਂ ਦੇ, ਈਸਾਈਆਂ ਦੇ, ਐਸਸੀ, ਬੀਸੀ, ਸਾਰੀ ਤਰ੍ਹਾਂ ਦੇ ਬੱਚੇ ਸੀ।
ਦੋ ਦੋਸਤ ਸੀ ਉਹ ਵੀ।
ਪਰ ਮੈਂ ਉਹ ਦੇਖਿਆ ਵੀ ਉਹ ਹਿੰਦੂ ਸਿੱਖ ਏਕਤਾ ਵਾਲਾ ਬੱਚਾ ਸੀਗਾ, ਉਹਦੇ ਵਿੱਚ ਕੋਈ ਦੂਜੀ ਗੱਲ ਨਹੀਂ ਸੀ ਵੀ ਮੈਂ ਐਸ ਧਰਮ ਵਾਲਾ ਹੈਗਾ। ਉਹ ਮਤਲਬ ਵੀ ਹਿੰਦੂਆਂ ਦੇ ਬੱਚਿਆਂ ਨਾਲ ਜ਼ਿਆਦਾ ਪਿਆਰ ਕਰਦਾ ਸੀਗਾ, ਕਿਉਂਕਿ ਮੈਨੂੰ ਜੋ ਪਤਾ ਲੱਗਾ ਹੈ, ਮੈਂ ਉਹਨੂੰ ਮਿਲਿਆ ਵੀ ਹਾਂ ਦੋ ਵਾਰੀ, ਪਰ ਮੈਨੂੰ ਜੋ ਉਹਨਾਂ ਨੇ ਪ੍ਰਿੰਸੀਪਲ ਨੇ ਦੱਸਿਆ, ਉਹ ਕਹਿੰਦਾ ਯਾਰ ਇਹ ਬੱਚਾ ਨਾ ਬਹੁਤ ਹੀ ਹੋਣਹਾਰ ਹੈ ਔਰ।